ਜਿਹੜੇ ਕਿਸਾਨ ਭਰਾ ਅਰਜਨ ਟਰੈਕਟਰ ਲੱਭੀ ਜਾਂਦੇ ਨਾ ਮੰਡੀਆਂ ਤੇ, ਉਹਦੇ ਵਾਸਤੇ ਆਪਾਂ ਅੱਜ ਆਹ ਅਰਜਨ ਟਰੈਕਟਰ ਲੈ ਕੇ ਆਏ ਆ। ਟਰੈਕਟਰ ਹੈਗਾ ਵਿਕਾਊ, ਛੇ ਸੌ ਪੰਜ ਆ, ਅਲਟਰਾ ਵਨ ਮਾਡਲ ਆ ਤੇ ਟਰੈਕਟਰ ਸਾਈਡ ਗੇਅਰ ਦੇ ਵਿੱਚ ਟਰੈਕਟਰ ਆ ਜੀ। ਹੁਣ ਮਾਡਲ ਦੀ ਗੱਲ ਕਰੀਏ ਤਾਂ ਟਰੈਕਟਰ ਨੂੰ ਕੰਡੀਸ਼ਨ ਦੇ ਹਿਸਾਬ ਨਾਲ ਆਪਾਂ ਜੱਜ ਨਹੀਂ ਕਰ ਸਕਦੇ ਕਿਹੜਾ ਮਾਡਲ ਹੋਊਗਾ ਟਰੈਕਟਰ, ਤਾਂ ਤੁਹਾਨੂੰ ਆਪਾਂ ਦੱਸ ਦਿੰਨੇ ਆ, ਦੋ ਹਜ਼ਾਰ ਤੇ ਨੌ ਮਾਡਲ ਟਰੈਕਟਰ ਆ ਜੀ, ਇੰਨੀ ਸਾਫ਼ ਕੰਡੀਸ਼ਨ ਦਾ। ਆਹ ਸਟਿੱਕਰ ਸਟੁੱਕਰ ਕੰਪਨੀ ਦੇ ਲੱਗੇ ਹੋਏ ਆ ਤੇ ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਆ, ਪੂਰਾ ਸਾਫ਼ ਕੰਡੀਸ਼ਨ ਦਾ। ਘੱਟੋ ਘੱਟ ਟਰੈਕਟਰ ਦੇ ਚਾਰੇ ਟਾਇਰ ਨੱਬੇ ਪਰਸੈਂਟ ਟਾਇਰ ਆ ਤੇ ਹੈ ਵੀ B K T ਦੇ ਆ, B K T commander ਦੇ ਟਾਇਰ ਆ, ਮਹਿੰਗੇ ਟਾਇਰ ਆ। ਤੇ ਗੱਲ ਕਰੀਏ ਇਸ ਟਰੈਕਟਰ ਦੇ ਰੇਟ ਦੀ ਤਾਂ ਰੇਟ ਇਹਨਾਂ ਨੇ ਰੱਖਿਆ ਜੀ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਹੈ ਇਸ ਟਰੈਕਟਰ ਦਾ। ਬਾਕੀ ਰੀਜਨਲ ਹਿੱਸੇ ਤੇ ਵੇਟ ਵਗੈਰਾ ਲੱਗਿਆ ਜੋ ਕੰਪਨੀ ਦਾ ਆਉਂਦਾ ਸੀਗਾ, ਹਿੱਸੇ ਤੇ ਰੰਗ ਵਗੈਰਾ ਬਿਲਕੁਲ ਨਾਲ ਦਾ ਰੰਗ ਆ। ਤੇ ਇਸ ਟਰੈਕਟਰ ਦੇ ਵਿੱਚੋਂ ਤਿੰਨ ਲੱਖ ਪੈਂਹਠ ਹਜ਼ਾਰ ਕੱਲੀ ਡਿਮਾਂਡ ਕੀਤੀ ਆ। ਮੌਕੇ ਤੇ ਬਾਈ ਕਹਿੰਦਾ ਮਾਣ ਤਾਨ ਜ਼ਰੂਰ ਕਰਨਾ ਜਿਹੜਾ ਆਪਣੀ ਚੈਨਲ ਤੋਂ ਵੀਡੀਓ ਵੇਖ ਕੇ ਆਇਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕੋਈ ਚੰਗਾ ਅਰਜਨ ਟਰੈਕਟਰ ਲੱਭਦਾ ਫਿਰਦਾ ਤਾਂ ਉਹਦੇ ਤੱਕ ਇਹ ਵੀਡੀਓ ਪਹੁੰਚ ਜੇ। ਤੇ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ, ਫੋਟੋਆਂ ਵਗੈਰਾ ਮੰਗਵਾ ਸਕਦੇ ਆ ਤੇ ਵਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ ਜੀ। ਤਦ ਤੱਕ ਧੰਨਵਾਦ।